ਬਠਿੰਡਾ ਵਿੱਚ ਵਹੀਕਲ ਚੋਰੀ ਦੀਆਂ ਵਾਰਦਾਤਾਂ ਲਗਾਤਾਰ ਵੱਧ ਰਹੀਆਂ ਹਨ ਜਿਸ ਨੂੰ ਲੈ ਕੇ ਪੁਲਿਸ ਵੱਲੋਂ ਪੂਰੀ ਸਖਤਾਈ ਨਾਲ ਇਹਨਾਂ ਤੇ ਕਾਰਵਾਈ ਵੀ ਕੀਤੀ ਜਾ ਰਹੀ ਹੈ ਪਿਛਲੇ ਦਿਨੀ ਬਠਿੰਡਾ ਤੋਂ ਤਿੰਨ ਕਾਰਾਂ ਚੋਰੀ ਹੋ ਗਈਆਂ ਸਨ ਜਿਨ੍ਹਾਂ ਨੂੰ ਥਾਣਾ ਸਿਵਲ ਲਾਈਨ ਦੀ ਪੁਲਿਸ ਨੇ ਟ੍ਰੇਸ ਕਰਦਿਆਂ ਤਿੰਨ ਮੁਲਜ਼ਮਾਂ ਨੂੰ ਕਾਬੂ ਕਰਕੇ ਉਹਨਾਂ ਦੇ ਕੋਲੋਂ ਖੁੱਲੇ ਹੋਏ ਪੁਰਜੇ ਬੋਡੀ ਚੈਸੀ ਬਰਾਮਦ ਕੀਤੇ ਹਨ ਇਸ ਵਿੱਚ ਚੋਰੀ ਦਾ ਸਮਾਨ ਖਰੀਦਣ ਵਾਲੇ ਦੋ ਕੁਵਾੜੀਏ ਵੀ ਸ਼ਾਮਲ ਹਨ ਇਹ ਪਿਛਲੇ ਦਿਨਾਂ ਵਿੱਚ ਜਿਹੜਾ ਹੈਗਾ ਜੀਤ ਰੋਡ ਤੋਂ ਤਿੰਨ ਕਾਰਾਂ ਜਿਹੜੀਆਂ ਚੋਰੀ ਹੋਈਆਂ ਸੀ ਜਿਸ ਵਿੱਚ ਸਾਡੇ ਵੱਲੋਂ ਮੁਕੱਦਮਾ ਨੰਬਰ 147 ਮਿਤੀ 19 06 25 ਅੰਡਰ ਸੈਕਸ਼ਨ 302 ਸਬਸੈਕਸ਼ਨ 2 bns ਤੇ ਮੁਕੱਦਮਾ ਨੰਬਰ 170 ਡੇਟਿਡ 30 06 2025 ਅੰਡਰ ਸੈਕਸ਼ਨ 302 303 ਸਬਸੈਕਸ਼ਨ 2 ਬੀ ਐਨਐਸ थाना ਸਿਵਲ ਨੈਨ ਦਰਜ ਦਿਸਟਰ ਕੀਤੀਆਂ ਗਈਆਂ ਸੀ ਜਿਸ ਵਿੱਚ ਇੱਕ ਜਨਗਾਰਿਕ ਅਲਟੋ ਸਪੇਕ ਵੈਗਨਰ ਜਿਹੜੀ ਕਾਰ ਜਿਹੜੀ ਹੈਗੀ ਜੁੜੀ ਹੋਈਆਂ ਸੀਗੀਆਂ ਜਿਸ ਵਿੱਚ ਮਾਨਯੋਗ ਸੀਨੀਅਰ ਕਪਤਾਨ ਪੁਲਿਸ ਭਿੰਡਾ ਮੈਡਮ ਅਮਨੀਤ ਕੌਂਡਲ ਆਈਪੀਐਸ ਜੀ ਦੇ ਜਿਹੜੇ ਹੈਗੇ ਡਿਸਾਦਰ ਦੇਸ਼ਾਂ ਤੇ ਵਕ ਵਕ ਜਿਹੜੀਆਂ ਇਹ ਚਟੀਮਾਂ ਦਾ ਗਠਨ ਕੀਤਾ ਗਿਆ ਸੀ ਜਿਸ ਵਿੱਚ ਐਸਐਸ ਜਨਜੀਵ ਕੁਮਾਰ ਇੰਚਾਰ ਪੀਸੀਆਰ ਤੇ ਇਹ ਸੇਈ ਪ੍ਰੀਤਮ ਸਿੰਘ ਥਾਣਾ ਸਿਵਲ ਲਾਈਨ ਵੱਲੋਂ ਜਿਹੜਾ ਹੈਗਾ ਜੁਆਇੰਟ ਟੀਮ ਦੇ ਵਿੱਚ ਕੰਮ ਕਰਦੇ ਹੋਏ ਸਾਨੂੰ ਉਦੋਂ ਜਿਹੜੇ ਸਕਸੈਸ ਮਿਲੀ ਜਦੋਂ ਇਹਦੇ ਵਿੱਚ ਮੁਕਦਮੇ ਵਿੱਚ ਜਿਹੜਾ ਤਿੰਨ ਦੋਸ਼ੀ ਹੈ ਗੁਰਜੀਤ ਸਿੰਘ ਏਲियस ਖਾਲਾ ਪਰਦੇਸ਼ ਕੁਮਾਰ ਤੇ ਵੇਦ ਪ੍ਰਕਾਸ਼ ਜਿਹੜੇ ਤਿੰਨ ਦੋਸ਼ੀ ਤਿੰਨੇ ਗਿੰਦੜਵਾਦੇ ਰਹਿਣ ਵਾਲੇ ਇਹਨਾਂ ਨੂੰ ਗ੍ਰਿਫਤਾਰ ਕਰਕੇ ਤੇ ਇਹਨਾਂ ਪਾਸੋਂ ਜਿਹੜੀਆਂ ਦੋ ਕਾਰਾਂ ਆਲਟੋ ਤੇ ਵੈਗਨਰ ਦੀ ਜਿਹੜੇ ਬਾਡੀ ਤੇ ਚੈਸੀ ਤੇ ਜਿਹੜੇ ਇਹਨੇ ਇੰਜਨ ਤੇ ਸਪੇਅਰ ਪਾਰਟਸ ਵਗੈਰਾ ਜਿਹੜੇ ਸਾਰੇ ਬਰਾਮਦ ਕਰ ਲਏ ਤੇ ਇੱਥੇ ਸਰ ਫੰਡੇ ਕਿ ਕਿਵੇਂ ਕੋਈ ਰਹਿੰਦੇ ਸੀ ਕਿ ਕਿਵੇਂ ਲਿੰਕ ਸਿ ਫੰਡੇ ਕੇ ਵਿੱਚ ਚਲ ਜਾਂਦਾ ਜਿਹੜਾ ਗੁਰਜੀਤ ਸਿੰਘ ਐਲਇਸ ਕਾਲਾ ਇਹ ਜਿਹੜੇ ਕੰਮ ਨੂੰ ਅੰਜਾਮ ਦਿੰਦਾ ਸੀਗਾ ਇਹ ਗਿੱਦੜਵੇ ਦਾ ਰਹਿਣ ਵਾਲਾ ਤੇ ਉੱਥੋਂ ਗਿੱਦੜਵੇ ਤੋਂ ਟ੍ਰੇਨ ਆਈ ਜਿਹੜਾ ਹੈਗਾ ਰਾਤ ਨੂੰ ਬਠਿੰਡਾ ਸ਼ਹਿਰ ਵਿੱਚ ਆਉਂਦਾ ਸੀ ਤੇ ਰਾਤ ਨੂੰ ਇਹ ਦੇਖ ਕੇ ਪਿੱਛੋਂ ਜਿਹੜਾ ਹੈ ਪਿੱਛਾ ਉਹ ਮਕੈਨਿਕ ਕੀ ਇਹ ਮਕੈਨਿਕ ਹੈਗਾ ਤਾਰਾਂ ਦਾ ਮਕੈਨਿਕ ਹੈ ਤੇ ਇਹਨੂੰ ਮਤਲਬ ਇਹ ਆਈਡੀਆ ਸੀ ਵੀ ਜਿਹੜੀਆਂ ਪੁਰਾਣੀਆਂ ਕਾਰਾਂ ਆ ਉਹ ਆਸਾਨੀ ਨਾਲ ਜਿਹੜੀਆਂ ਖੁੱਲ ਜਾਂਦੀਆਂ ਤੇ ਇਹੀ ਸ਼ਕਾਰ ਬਣਾਉਂਦਾ ਸੀ ਜਿਹੜੀਆਂ ਗਲੀਆਂ 'ਚ ਘੁੰਮ ਕੇ ਜਿੱਥੇ ਕੋਈ ਪ੍ਰਾਣੀਕਾਰ ਹੈ ਅਲਟੋ ਵੈਗਨਰ ਵਗੈਰਾ ਖੜੀ ਹੈਗੀ ਹੈ ਉਹਨੂੰ ਖੋਲ ਕੇ ਤੇ ਜਿਹੜਾ ਹੈਗਾ ਗਿੱਦੜਵੇ ਲਿਆ ਕੇ ਅੱਗੇ ਜਿਹੜੇ ਰਜੇਸ਼ ਕੁਮਾਰ ਹੈਗਾ ਤੇ ਵੇਦ ਪ੍ਰਕਾਸ਼ ਇਹਨਾਂ ਨੂੰ ਅੱਗੇ ਵੇਚ ਦਿੰਦਾ। ਕਿੱਲੀ ਕਰ ਤੋਂ ਕਰਦੇ ਆ ਇਹ ਇਹ ਗਰੀਬ ਜਿਹੜਾ ਹੈਗਾ ਪਿਛਲੇ 1 ਮਹੀਨੇ ਤੋਂ ਜਿਹੜਾ ਹੈਗਾ ਸਾਡੇ ਜਿਹੜੀ ਹੈਗੇ ਤਿੰਨ ਕਾਰਾਂ ਚੋਰੀ ਹੋਈਆਂ ਸੀ ਤੇ ਜਿਹੜੇ ਦੂਵੇਂ ਮਕਦਮੇ ਵਿੱਚ ਟਰੇਸ ਹੋ ਗਿਆ ਹੋਰ ਵੀ ਮਾਮਲੇ ਇਹਨਾਂ ਦੇ ਦਰਜਾ ਕੋਈ ਹੋਰ ਵੀ ਚੋਰੀ ਕੀਤੀਆਂ ਇਸ ਸਬੰਧੀ ਅਸੀਂ ਜਿਹੜੀ ਹੈਗੀ ਤਕਬੀਰ ਜਾਰੀ ਹੈ ਕਿ ਸਬੰਧਤ ਥਾਣੇ ਤੋਂ ਇਹਨਾਂ ਦਾ ਪ੍ਰਚਾਰ ਘਟ ਲਿਆ ਜਾ ਰਿਹਾ ਇੱਥੇ ਇਹ ਵੀ ਦੱਸਣਾ ਹੈ ਕਿ ਵੀ ਜਿਹੜਾ ਰਜੇਸ਼ ਕੁਮਾਰ ਹੈ ਇੱਕ ਬਾੜੀਆ ਦਾ ਕੰਮ ਕਰਦਾ ਤੇ ਜਿਹੜੇ ਇੰਜਨ ਵਗੈਰਾ ਹੈਗੇ ਇਹਨੂੰ ਵੇਚੇ ਸੀਗੇ ਜਿਹੜੇ ਕਾਲੇ ਨੇ ਤੇ ਉਹ ਵੀ ਰਿਕਵਰ ਕਰ ਲਿਆ ਸਰ ਇਹ ਦਿੱਲੀ ਤੋਂ ਲਿਆ ਕੇ ਜਿਵੇਂ ਵੇਚਦੇ ਨੇ ਇੰਜਨ ਲਿਆ ਚੋਰੀ ਦੇ ਪਹਿਲਾਂ ਵੀ ਫੜੇ ਗਏ ਸੀ ਕਾਫੀ ਬੰਦੇ ਮਨ ਬਠਿੰਡਾ ਦੇ ਵਿੱਚ ਬੜੇ ਜ਼ਿਆਦਾ ਹੋ ਗਏ ਪਹਿਲਾਂ ਦਿੱਲੀ ਸੁਣਿਆ ਸੀ ਵੀ ਇੰਜਨ ਕੋਲਦੇ ਹੁਣ ਬਠਿੰਡਾ ਦੇ ਵਿੱਚ ਕਾਫੀ ਦੁਕਾਨਾਂ ਟਾਰਗੇਟ ਬਠਿੰਡਾ ਜ਼ਿਆਦਾ ਨਹੀਂ ਇਹ ਗੋਲਕਿਉਂ ਇਹ ਗਿੰਦੜਵੇ ਦੇ ਰਹਿਣ ਵਾਲੇ ਸੀ ਅਸੀਂ ਤਾਂ ਹੀ ਜਿਹੜਾ ਇਹਦੀ ਜਦੋਂ ਪੁੱਛ ਗਏ ਚ ਆਇਆ ਗਰਜੀਤ ਕਾਲੇ ਨੂੰ ਅਰੈਸਟ ਕੀਤਾ ਹੈਗਾ ਵੀ ਮੈਂ ਜਿਹੜਾ ਅੱਗੇ ਜੋ ਚੋਰੀ ਕੀਤਾ ਸੀਗਾ ਜੋ ਚੈਸੀ ਹੈਗੀ ਹੈ ਉਹ ਲੱਗ ਕੇ ਜਿਹੜਾ ਹੈਗੇ ਵੇਦ ਪ੍ਰਕਾਸ਼ ਨੂੰ ਅੱਗੇ ਵੇਚਿਆ ਤੇ ਜਿਹੜਾ ਅ ਬਣਾ ਰਜੇਸ਼ ਕੁਮਾਰ ਨੂੰ ਜਿਹੜਾ ਕਬਾੜੀ ਆ ਉਹਨੂੰ ਵਿੱਚ ਉਸਨੂੰ ਵੀ ਇਹ ਮੁਕਦਮੇ 'ਚ ਨਾਮਿਨੇਟ ਕੀਤਾ ਗਿਆ ਤੇ ਤੁਹਾਡੇ ਮਾਦੇ ਮਰਾਇ ਇਹ ਮੈਸੇਜ ਹੈ ਵੀ ਜੇ ਕੋਈ ਵੀ ਕਬਾੜੀਆ ਜਿਹੜਾ ਇਹ ਚੋਰੀ ਦਾ ਸਮਾਨ ਲਊਗਾ ਉਹ ਨੋਟਿਸ ਹੈ ਵੀ ਇਹ ਚੋਰੀ ਦਾ ਹੈ ਤਾਂ ਉਹਦੇ ਖਿਲਾਫ ਵੀ ਜਿਹੜੀ ਹੈ ਬੰਦੀ ਸਖਤ ਤੋਂ ਸਖਤ ਤਰ੍ਹਾਂ ਵੀ ਅਮਲ ਵਿੱਚ ਲਿਆਂਦੀ ਜਾਵੇ ਕਿਸੇ ਦਿਨ ਜਿਸ ਤਰ੍ਹਾਂ ਹੁਣ ਪੀਜੀ ਚੈੱਕ ਕੀਤੇ ਆ ਪਰ ਕੱਲ ਕੀਤੇ ਆ ਜੇ ਚੈੱਕ ਕੀਤੇ ਜਾਂ ਜਿੰਨੇ ਵੀ ਹਜੇ ਸਬਸਕ੍ਰਾਈਬਰ ਨਹੀਂ ਕਰਦੇ ਆ ਕਾਰਾਂ ਦਾ ਸਪੈਸ਼ਲੀ ਕਾਰਾਂ ਦਾ ਜਿਹੜਾ ਮਤਲਬ ਬਠਿੰਡਾ ਦੇ ਵਿੱਚ ਹੈ ਕਿਸੇ ਦਿਨ ਨਹੀਂ ਹਾਂਜੀ ਅਸੀਂ ਕੇਵੀ ਰੂਟੀਨ ਚੈੱਕ ਕਰਦੇ ਨਾ ਪਰ ਇਹਦੇ ਲਈ ਜਿਹੜੀ ਜਿਵੇਂ ਸਪੈਸ਼ਲ ਡਰਾਈਵ ਅਸੀਂ ਪੀਜੀ ਦੀ ਚਲਾਈ ਸੀ ਇਹਦੇ ਵੀ ਜਿਹੜੀ ਹੈਗੀ ਜਿਹੜੇ ਕਬਾੜੀਆ ਜਿਹੜਾ ਸਬਸਕ੍ਰ ਰਾਈਟ ਲਾ ਕੇ ਜਿਹੜੀ ਹੈਗੀ ਹੈ ਇਹਦੇ ਚ ਜਿਹੜਾ ਹੈਗੇ ਚੈੱਕ ਕੀਤਾ ਜਾਊਗਾ ਸਰ ਕਿੰਨੇ ਵਜੇ ਹੈਗਾ ਟਾਪਿੰਗ ਵੇ ਰੱਖਨੇ ਵਜੇ ਜਿਹੜੀ ਚੋਰੀ ਹੋਈ ਐ ਸੀ ਗੱਡੀ ਜਿਹੜੀ ਇਹ ਤਕਰੀਬਨ 12 ਤੋਂ 2:30 ਵਜੇ ਦੇ ਵਿੱਚ ਵਿੱਚ ਚੋਰੀ ਹੋਈਆਂ ਕਿਉਂਕਿ ਸਾਢੇ 11 ਜਿਹੜੀ ਟ੍ਰੇਨ ਆਉਂਦੀ ਐ ਉਹ ਤੇ ਹੀ ਗਿਦਰਵੇ ਤੋਂ ਆਉਂਦਾ ਸੀ ਤੇ ਉਸ ਤੋਂ ਬਾਅਦ ਇੱਥੋਂ ਗੱਡੀ ਚੋਰੀ ਕਰਕੇ ਤੇ ਵਾਪਸ ਗਿਦਰਵੇ ਲੈ ਕੇ ਕਿ ਕਿ ਨੰਬਰ ਪਲੇਟਾਂ ਦੀ ਗੱਲ ਕੀਤੀ ਜਾਵੇ ਕਿਥੋਂ ਕਿਥੋਂ ਦੀ ਐ ਗੱਡੀਆਂ ਜਿਹੜੀਆਂ ਇਹ ਦਿੱਲੀ ਨੰਬਰ ਗੱਡੀਆਂ ਸੀ ਕੁਝ ਜਿਹੜੀ ਪੰਜਾਬ ਦੀਆਂ ਗੱਡੀਆਂ ਹੈਗੀਆਂ ਇਹ ਜਿਹਨੂੰ 베ਚੀਆ ਉਸਤੇ ਵੀ ਹਾਂਜੀ ਹਾਂ ਜੇ ਰਜੇਸ਼ ਕੁਮਾਰ ਅਤੇ ਵੇਦ ਪ੍ਰਕਾਸ਼ ਜਿਨ੍ਹਾਂ ਨੇ ਅੱਗੇਕਾਰ ਖਰੀਦੀ ਸੀ ਜਾਂ ਇਹਦਾ ਸਫੇਅਰ ਪਾਰਟ ਇੰਜਨ ਵਗੈਰਾ ਜਿਹੜੇ ਖਰੀਦੇ ਸੀਗੇ ਉਹਨਾਂ ਨੂੰ ਵੀ ਇਸ ਤਰ੍ਹਾਂ ਸੀ ਨੋਮੀਨੇਟ ਕਰਕੇ ਅਰੈਸਟ ਕਰ ਲਿਆ। ਉੱਥੋਂ ਵਿੱਚ ਪਤਾ ਲੱਗਿਆ ਸਰ ਉਹਦੇ ਵਿੱਚ ਕੋਈ ਹੋਰ ਵੀ ਇਨਵੋਲਵ ਹੋਏਗੇ ਜਿਵੇਂ ਇਹਨੇ ਅਸੀਂ ਰਿਮਾਂਡ ਲਿਆ ਸੀਗਾ ਹਜੇ ਤੱਕ ਤਾਂ ਇਹੀ ਗੱਲ ਸਾਹਮਣੇ ਆਈ ਹੈ ਜੇ ਕੋਈ ਹੋਰ ਵੀ ਤਫ਼ਤੀਸ਼ ਦੌਰਾਨ ਕਿਸੇ ਦਾ ਨਾਮ ਸਾਹਮਣੇ ਆਊਗਾ ਤਾਂ ਉਹਦੇ ਖਿਲਾਫ ਵੀ ਜਿਹੜੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਂਦੀ ਸਰ ਚੋਰੀ ਤਿੰਨੇ ਕਰਨ ਹੁੰਦੇ ਸੀ ਕਿ ਕਬਾੜੀਆ ਜਿਹੜਾ ਜਿਹੜਾ ਦਰਜੀਤ ਕਾਲਾ ਹੈ ਸਿਰਫ ਇਕੱਲਾ ਇਹ ਚੋਰੀ ਕਰਨ ਆਉਂਦਾ ਸੀਗਾ ਇੱਥੋਂ ਚੋਰੀ ਕਰਕੇ ਅੱਗੇ ਜਿਹੜਾ ਹੈਗਾ ਰਜੇਸ਼ ਕੁਮਾਰ ਹੈਗਾ ਇਹਨੂੰ ਜਿਹੜਾ ਜੋ ਵੀ ਹੈ ਜਿਹੜੇ ਸਪੇਅਰ ਪਾਰਟ ਇੰਜਨ ਵਗੈਰਾ ਹੈਗੇ ਉਹ ਇਹਨ ਜੋ ਜਿਹੜਾ ਇਹ ਵੀ ਮਕੈਨਿਕ ਐ ਇਹਨੂੰ ਵੇਚ ਦਿੰਦਾ ਸੀ ਤੇ ਇਹਨਾਂ ਵਿੱਚ ਜਿਹੜਾ ਇਹਨਾਂ ਨੂੰ ਵੀ ਨੋਮੀਨੇਟ ਕਰਕੇ ਅਰੈਸਟ ਕਰਦੇ ਆ ਸਰ ਪਠਿੰਡੇ ਚ ਵੀ ਕਾਫੀ ਇਸ ਤਰ੍ਹਾਂ ਡਿਸਪੋਜ਼ਲ ਜਿਹੜੇ ਸਮਾਨ ਵੇਚਦੇ ਆਗੇ ਇਹਨਾਂ ਤੇ ਕੋਈ ਚੈਕਿੰਗ ਵਾਰਾ ਕੀਤੀ ਜਾਉ ਕਿ ਕੁਝ ਹਾਂਜੀ ਹਾਂਜੀ ਇਹ ਚ ਵੀ ਜਿਵੇਂ ਮੈਂ ਪਹਿਲਾਂ ਵੀ ਦੱਸਿਆ ਵੀ ਅਸੀਂ ਜਿਹੜਾ ਪਹਿਲਾਂ ਪੀਜੀ ਦੀ ਸਪੈਸ਼ਲ ਡਰਾਈਵ ਚਲਾਈ ਸੀ ਤੇ ਹੁਣ ਜਿਹੜਾ ਕੋਈ ਸਪੇਅਰ ਪਾਰਟਸ ਦਾ ਹੈਗਾ ਕੰਮ ਕਰਦਾ ਹੈਗਾ ਪੁਰਾਣੇ ਜਿਹੜੇ ਪਾਰਟਸ ਲੈਂਦਾ ਜਾਂ ਸਕ੍ਰੈਪ ਦਾ ਕੰਮ ਕਰਦਾ ਉਹ ਚ ਵੀ ਸਪੈਸ਼ਲ ਡਰਾਈਵ ਚਲਾ ਕੇ ਉਹਨਾਂ ਨੂੰ ਚੈੱਕ ਕਰਕੇ ਜੇ ਕੋਈ ਗੱਲ ਸਾਹਮਣੇ ਆਈ ਤਾਂ ਉਹਦੇ ਖਿਲਾਫ ਵੀ ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ